ਪੰਜਾਬ ਸਰਕਾਰ, ਜੇਤੂ ਉਮੀਦਵਾਰਾਂ ਦਾ ਐਲਾਨ ਕਰੋ, ਐਲਾਨ ਕਰੋ। ਜੇਤੂ ਉਮੀਦਵਾਰਾਂ ਦਾ ਕਾਂਗਰਸ ਦਾ ਐਲਾਨ ਕਰੋ। ਰਿਟਰਨਿੰਗ ਅਫਸਰ ਮੁਰਦਾਬਾਦ, ਆਰਓ ਨਡਾਲਾ ਮੁਰਦਾਬਾਦ, ਐਸਡੀਓ ਰਜਿੰਦਰ ਆਰਓ ਨਡਾਲਾ ਮੁਰਦਾਬਾਦ, ਕਪੂਰਥਲਾ ਪ੍ਰਸ਼ਾਸਨ ਮੁਰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਦਲਾਖੋਰ ਸਰਕਾਰ ਮੁਰਦਾਬਾਦ, ਪਰਚਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸਤੋ, ਇਸ ਤਰ੍ਹਾਂ ਵਾ ਕਿ ਇਸ ਵਕਤ ਅਸੀਂ ਇੱਧਰ ਨੂੰ ਕਰ ਦੇ ਮਾਈਕ। ਇਸ ਵਕਤ ਅਸੀਂ ਨਡਾਲਾ ਦਾ ਜਿਹੜਾ ਕਾਊਂਟਿੰਗ ਸੈਂਟਰ ਆ, ਜਿਹੜਾ ਸਾਡਾ ਕਾਲਜ ਆ ਨਡਾਲੇ ਦਾ ਭੁਲੱਥ ਵਿੱਚ, ਅਸੀਂ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਵਿੱਚ ਉਮੀਦਵਾਰ, ਯਾਰ ਸਾਈਡ ਤੇ ਕਰ ਦੇ, ਨਹੀਂ ਆਉਂਦਾ ਤਾਂ ਪਿੱਛੇ ਤੇਰੇ ਰੱਖ ਲਾ ਤੂੰ ਸਾਈਡ ਤੇ ਲੈ, ਪਿੱਛੇ ਲੈ ਜਾ, ਇੱਧਰ ਇਹਨੂੰ ਉੱਧਰ ਲੈ ਕੇ। ਅਸੀਂ ਸਾਰੇ ਸਵੇਰ ਤੋਂ ਅੱਠ ਵਜੇ ਤੋਂ ਸਾਰੇ ਉਮੀਦਵਾਰ, ਜਿਹਦੇ ਚ ਔਰਤਾਂ ਨੇ ਜ਼ਿਆਦਾ ਪੰਜਾਹ ਪਰਸੈਂਟ, ਔਰ ਸਾਰੇ ਉਹਨਾਂ ਦੇ ਸਮਰਥਕ ਜਿਨ੍ਹਾਂ 'ਚ ਬਜ਼ੁਰਗ ਨੇ, ਬੱਚੇ ਨੇ, ਅਸੀਂ ਸਵੇਰ ਦੇ ਖੜੇ ਹਾਂ। ਅਸੀਂ ਧਾਂਦਲੀ ਸਵੇਰ ਦੀ ਦੇਖ ਰਹੇ ਹਾਂ, ਪਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਸਾਡਾ ਜਿਹੜਾ ਰਮੀਤੀ ਜ਼ੋਨ ਦਾ ਜ਼ਿਲ੍ਹਾ ਪਰਿਸ਼ਦ ਦਾ ਕੈਂਡੀਡੇਟ ਗਿਆਰਾਂ ਸੌ ਵੋਟਾਂ ਨਾਲ ਜਿੱਤਿਆ ਹੋਇਆ ਵਾ, ਮਨੋਜ ਕੁਮਾਰ ਰਮੀਤੀ ਜ਼ੋਨ ਦਾ, ਪਰ ਉਹਦਾ ਉਹਦਾ ਰਿਜ਼ਲਟ ਇਸ ਕਰਕੇ ਨਹੀਂ ਅਨਾਉਂਸ ਕੀਤਾ ਜਾ ਰਿਹਾ ਕਿਉਂਕਿ ਉਹਦੇ ਚੋਂ ਇੱਕ ਬਲਾਕ ਸੰਮਤੀ ਦਿਆਲਪੁਰ, ਜਿੱਥੋਂ ਅਸੀਂ ਡੇਢ ਸੌ ਦੇ ਕਰੀਬ ਉੱਥੋਂ ਵੀ ਜਿੱਤੇ ਆ, ਉਹਦੇ ਚ ਉਹਨਾਂ ਨੇ ਮੰਗ ਕਰ ਲਈ ਜੀ। ਉਹਨਾਂ ਨੇ ਆਹ ਆਹ ਸਾਰੇ ਬੋਕਰ ਪਾਰਟੀ ਵਾਲੇ ਜਾਣ ਕੇ ਇੱਥੇ ਖੜੇ ਪ- ਪਰਚੇ ਦਰਜ ਕਰਨ, ਤੁਸੀਂ ਇੱਧਰ ਕਰੋ। ਇਹਨਾਂ ਨੇ ਇਹਨਾਂ ਨੇ ਕੀ ਕੀਤਾ ਕਿ ਦਿਆਲਪੁਰ ਦਾ ਸਾਡਾ ਜ਼ੋਨ ਜਿਹੜਾ ਰਿਜ਼ਲਟ ਆ, ਉਹ ਇਸ ਕਰਕੇ ਹੋਲਡ ਕੀਤਾ ਕਿਉਂਕਿ ਰਮੀਤੀ ਦਾ ਵੀ ਜਿਹੜਾ ਰਿਜ਼ਲਟ ਆ, ਉਹ ਸਾਡਾ ਐਲਾਨ ਨਾ ਹੋ ਸਕੇ। ਦੂਸਰੀ ਗੱਲ ਕਿ ਸਾਡੇ ਤਿੰਨ ਬਲਾਕ ਸੰਮਤੀ ਦੇ ਜਿਹੜੇ ਉਮੀਦਵਾਰ ਨੇ, ਉਹ ਅਸੀਂ ਜਿੱਤੇ ਹੋਏ ਆ। ਅਸੀਂ ਦਿਆਲਪੁਰ ਦਾ ਬਲਾਕ ਸੰਮਤੀ ਜ਼ੋਨ ਜਿੱਤੇ ਹੋਏ ਆ, ਅਸੀਂ ਮਿਆਣੀ ਪੱਗੂਪੁਰੀਆ ਦਾ ਜ਼ੋਨ ਜਿੱਤੇ ਹੋਏ ਆ, ਅਸੀਂ ਦਬੂੜੀਆਂ ਦਾ ਜ਼ੋਨ ਜਿੱਤੇ ਹੋਏ ਆ। ਲੇਕਿਨ ਇਹ ਜਿਹੜੇ ਆ ਪਿੱਛੇ ਬਦਮਾਸ਼ੀ ਕਰ ਰਹੇ ਨੇ, ਗੁੰਡਾਗਰਦੀ ਕਰਦੇ ਨੇ, ਸਰਕਾਰ ਦੀ ਸ਼ਹਿ ਤੇ ਇਹਨਾਂ ਨੇ ਸਾਡੇ ਤਿੰਨ ਉਮੀਦਵਾਰਾਂ ਦਾ ਜਾਣ ਬੁੱਝ ਕੇ ਰਿਜ਼ਲਟ ਰੋਕਿਆ ਹੋਇਆ ਵਾ ਕਿ ਰਾਤ ਨੂੰ ਧਾਂਦਲੀ ਕਰਾਂਗੇ ਅਸੀਂ। ਔਰ ਇਹਦੇ ਵਿੱਚ ਐਸਡੀਓ ਰਜਿੰਦਰ ਸਿੰਘ, ਜਿਹੜਾ ਪੀਡਬਲਯੂਡੀ ਦਾ ਐਸਡੀਓ ਆ, ਉਸ ਦਾ ਉਹਨੂੰ ਆਰਓ ਬਣਾਤਾ ਇੱਥੇ, ਜਿਹਨੂੰ ਕੋਈ ਜਾਣਕਾਰੀ ਨਹੀਂ ਹੈ। ਉਸ ਨੇ ਲਗਾਤਾਰ ਸਾਡਾ ਰਿਜ਼ਲਟ ਰੋਕ ਕੇ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਨਾ ਅਸੀਂ ਧੱਕਾ ਏਦਾਂ ਬਰਦਾਸ਼ਤ ਕਰਨ ਵਾਲੇ ਆ, ਨਾ ਅਸੀਂ ਡਰਨ ਵਾਲੇ ਆ, ਨਾ ਅਸੀਂ ਘਬਰਾਉਣ ਵਾਲੇ ਆ। ਅਸੀਂ ਰਾਤ ਤੱਕ ਆਪਣਾ ਹੱਕ ਲੈ ਕੇ ਜਾਵਾਂਗੇ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਬਦਲਾਖੋਰ ਸਰਕਾਰ ਮੁਰਦਾਬਾਦ, ਬਦਲਾਖੋਰ ਸਰਕਾਰ ਮੁਰਦਾਬਾਦ, ਹੇਰਾ ਫੇਰ ਸਰਕਾਰ ਮੁਰਦਾਬਾਦ, ਹੇਰਾ ਫੇਰੀਆਂ ਦੀ ਸਰਕਾਰ ਮੁਰਦਾਬਾਦ, ਹੇਰਾ ਫੇਰੀਆਂ ਦੀ ਸਰਕਾਰ ਮੁਰਦਾਬਾਦ, ਬਦਮਾਸ਼ਾਂ ਦੀ ਸਰਕਾਰ ਮੁਰਦਾਬਾਦ, ਝੂਠੇ ਪਰਚਿਆਂ ਦੀ ਸਰਕਾਰ। ਤੁਹਾਡੀ ਸੋਚ ਤੇ ਸਾਹਿਬ, ਤੁਹਾਡੀ ਸੋਚ ਤੇ ਸਾਹਿਬ, ਤੁਹਾਡੀ ਸੋਚ ਤੇ ਸਾਹਿਬ, ਤੁਹਾਡੀ ਸੋਚ ਤੇ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ। ਸਾਡੀ ਸਾਰੀ ਰਾਤ ਲੱਗ ਜਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪਰਚਿਆਂ ਵਾਲੀ ਸਰਕਾਰ ਮੁਰਦਾਬਾਦ, ਪਰਚਿਆਂ ਵਾਲੀ ਸਰਕਾਰ ਮੁਰਦਾਬਾਦ, ਪਰਚਿਆਂ ਵਾਲੀ ਸਰਕਾਰ। ਸਾਡਾ ਹੱਕ, ਸਾਡਾ ਹੱਕ। ਹੇਰਾ ਫੇਰੀ, ਹੇਰਾ ਫੇਰੀ, ਹੇਰਾ ਫੇਰੀ, ਹੇਰਾ ਫੇਰੀ, ਧੱਕੇਸ਼ਾਹੀ, ਧੱਕੇਸ਼ਾਹੀ, ਝੂਠੇ ਪਰਚੇ, ਝੂਠੇ ਪਰਚੇ, ਕਾਗਜ਼ ਰੱਦ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਕਾਗਜ਼ ਰੱਦ ਕਰਾਉਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੱਕਰ ਪਾਰਟੀ ਮੁਰਦਾਬਾਦ, ਬੱਕਰ ਪਾਰਟੀ ਮੁਰਦਾਬਾਦ, ਬੱਕਰ ਪਾਰਟੀ ਮੁਰਦਾਬਾਦ, ਬੱਕਰ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ, ਟਰਾਲੀ ਚੋਰ, ਪਾਥੀਆਂ ਚੋਰ, ਪਾਥੀਆਂ ਚੋਰ, ਪਾਥੀਆਂ ਚੋਰ। ਡੀਐਸਪੀ ਸਾਹਿਬ, ਸਾਡੀ ਬੇਨਤੀ ਆ, ਸਾਡੇ ਨਤੀਜੇ ਡਿਕਲੇਅਰ ਕਰਾਓ ਜੀ। ਗਲਤ ਗੱਲ ਆ, ਚੱਲਣ ਦੇ, ਚੱਲਣ ਦੋ। ਨੋ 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 ਜੀ, ਮੀਡੀਆ ਜੀ, ਮੀਡੀਆ welcome. ਹਾਂਜੀ, ਤੁਸੀਂ ਮੇਰੀ ਇੱਕ ਬੇਨਤੀ ਸੁਣੋ, ਅਸੀਂ ਆ ਜਾਂਦੇ। ਪਹਿਲਾਂ ਇਹ ਦੱਸੋ, ਪਹਿਲਾਂ ਇਹ ਦੱਸੋ, ਇੱਕ ਮਿੰਟ ਜੀ, ਇੱਕ ਮਿੰਟ, ਮੀਡੀਆ ਵਾ, ਇਹਦੇ ਚ ਕੀ ਗੱਲ ਹੈ ਜੀ? ਪਹਿਲਾਂ ਦੱਸੋ ਮੈਨੂੰ। ਚੱਲ ਇੱਥੇ ਆ ਜਾ, ਇੱਧਰ ਆ ਜਾ। ਚੁੱਕੇ ਆ ਕੰਫਰਟੇਬਲ ਮਾਰਜਨ ਨਾਲ। ਜਿਹੜੇ ਅ, ਝਾੜੂ ਪਾਰਟੀ ਜਿੱਤ ਰਹੀ ਹੈ, ਇਹਨਾਂ ਦੇ ਲੇਟਰ ਔਨ, ਪਹਿਲਾਂ ਦੇ ਬਾਅਦ ਚ ਗਿਣਤੀਆਂ ਹੋਈਆਂ, ਉਹ ਸਾਰੇ ਅਨਾਉਂਸ ਕੀਤੇ ਗਏ ਨੇ। ਸਾਡਾ ਕਿਉਂ ਰੋਕਿਆ ਜਾ ਰਿਹਾ ਅਧਿਕਾਰ ਜੀ?
ਸਾਡਾ ਸਵੇਰ ਦਾ ਜਿਹੜਾ ਜਿਹੜਾ ਸਾਡਾ ਸਵੇਰ ਦਾ ਜ਼ਿਲ੍ਹਾ ਪਰਿਸ਼ਦ ਰਮੀਦੀ ਜ਼ੋਨ ਅਸੀਂ ਜਿੱਤੇ ਗਿਆਰਾਂ ਸੌ ਗਿਆਰਾਂ ਸੌ ਵੋਟ ਨਾਲ ਜੀ। ਉਹਨੂੰ ਜਾਣ ਕੇ ਰੋਕਿਆ ਹੋਇਆ ਤਾਂ ਕਿ ਇੱਕ ਦਿਆਲਪੁਰ ਦੀ ਅਸੀਂ ਗਿਣਤੀ ਕਰਾਉਣੀ, ਜਿਹੜਾ ਡੇਢ ਸੌ ਵੋਟ ਤੇ ਜਿੱਤੇ ਆ ਜੀ, ਉਹਦੀ ਕਿੰਨੀ ਵਾਰੀ, ਦਸ ਵਾਰੀ ਗਿਣਤੀ ਕਰਾ ਲੈਣਗੇ ਜੀ। ਔਰ ਇੱਕ ਮਿੰਟ, ਚੋਣ ਕਮਿਸ਼ਨ ਦੇ ਜਿਹੜੇ ਲਾਜ਼ ਹੈ ਜੀ, ਇੱਕ ਮਿੰਟ ਜੀ, ਪੰਜਾਬ ਪੰਚਾਇਤੀ ਰਾਜ ਰਾਜ Act nineteen ninety-four clearly states that there cannot be a recount where there is a sufficient margin. ਸਾਡਾ ਇੱਕ ਦਾ ਡੇਢ ਸੌ ਮਾਰਜਨ ਤੇ ਜਿੱਤਣ ਦਾ ਜੀ, ਸਾਡਾ ਜਿਹੜਾ ਦਬੂਲੀਆਂ ਦਾ ਹੈਗਾ ਉਹ ਤੇਤੀ ਵੋਟਾਂ ਦਾ ਮਾਰਜਨ ਹੈ ਜੀ, ਜਿਹੜਾ ਸਾਡਾ ਮਿਆਣੀ ਭੱਗੂਪੁਰੀਆਂ ਦਾ ਉਹ ਸੈਂਤੀ ਵੋਟਾਂ ਦਾ ਮਾਰਜਨ ਹੈ ਜੀ। ਕੋਈ ਪੰਜ ਚਾਰ ਵੋਟਾਂ ਦਾ ਹੋਵੇ ਤਾਂ ਸਮਝ ਆਉਂਦੀ ਸਰ। ਇਦਾਂ ਥੋੜੋ ਹੈਗਾ ਜੀ ਕਿ ਆਪਾਂ ਇੰਨਾ ਧੱਕੇਸ਼ਾਹੀ ਨਾਲ ਸਾਰੀ ਸਰਕਾਰ ਨੂੰ, ਕਾਨੂੰਨ ਨੂੰ ਛਿੱਕੇ ਤੇ ਟੰਗ ਕੇ, ਔਰ ਚੋਣ ਕਮਿਸ਼ਨ ਨੂੰ ਅਸੀਂ ਸਾਰੀਆਂ ਈਮੇਲਸ ਕਰਤੀਆਂ ਜੀ। ਆਬਜ਼ਰਵਰ ਸਾਹਿਬ ਮਿਸਟਰ ਸਹਿਗਲ ਪੀਸੀਐਸ ਅਫਸਰ, ਉਹਨਾਂ ਨਾਲ ਗੱਲ ਕਰ ਲਈ, ਡੀਸੀ ਕਪੂਰਥਲਾ ਨਾਲ ਗੱਲ ਕਰ ਲਈ। ਸਾਡੇ ਤੁਸੀਂ ਜਿਹੜੇ ਜ਼ੋਨ ਨੇ ਉਹ ਤੁਸੀਂ ਆਸ਼ਵਾਸਨ ਦਿਓ, ਅਸੀਂ ਆਪਣਾ ਜਿਹੜਾ ਹੈਗਾ ਵਾ ਨਾਅਰੇਬਾਜ਼ੀ ਬੰਦ ਕਰ ਦਾਂਗੇ, ਵਰਨਾ ਸਾਡੀ ਬੜੀ ਮਜਬੂਰੀ ਹੈ ਜੀ, ਮੈਂ ਲੋਕਾਂ ਨੂੰ ਜਵਾਬਦੇਹ ਹਾਂ। ਹਲੋ,
ਅਹ ਬਿਲਕੁਲ ਜੀ, ਜਿਹੜੀ ਤੁਸੀਂ ਗੱਲ ਕਹੀ ਆ, ਅਸੀਂ ਹੁਣੇ ਆਰਓ ਸਾਹਿਬ ਨੂੰ ਕਹਿੰਦੇ ਆ, ਜਿਹੜੇ ਜਿਹੜੇ ਡਿਕਲੇਅਰ ਹੋ ਗਏ ਆ, ਉਹ ਕਾਈਂਡਲੀ ਡਿਕਲੇਅਰ, ਠੀਕ ਆ। ਬਾਕੀ ਮੇਰੀ ਪ੍ਰੈਸ ਵਾਲੇ ਵੀਰਾਂ ਨੂੰ ਆ, ਜੇ ਵਾਈਟ ਕਰਨੀ ਜਾਂ ਕੁਝ ਵੀ ਕਰਨਾ, ਕਾਈਂਡਲੀ ਇਸ ਪ੍ਰੈਮਿਸਿਸ ਤੋਂ ਬਾਹਰ ਹੋ ਜਾਓ, ਜਿੱਥੇ ਰੱਸੀ ਬੰਨੀ ਆ ਉਹ ਤੋਂ ਬਾਹਰ ਹੋ ਕੇ ਕਰ ਲਓ। ਜਿਹੜੇ ਤੁਹਾਡੀ ਖਹਿਰਾ ਸਾਹਿਬ ਗੱਲ ਹੈਗੀ ਆ, ਮੈਂ ਹੁਣੇ ਜਾ ਕੇ ਆਰਓ ਸਾਹਿਬ ਨਾਲ ਗੱਲ ਕਰਕੇ ਕਰਾ ਦਿੰਦਾ।
ਅਸੀਂ ਤੁਹਾਡੇ ਅਸੀਂ ਤੁਹਾਡੇ ਤੇ ਭਰੋਸਾ ਕਰਦੇ ਹਾਂ ਜੀ। ਅਸੀਂ ਕਿੰਨੀ ਦੇਰ ਇੰਤਜ਼ਾਰ ਕਰੀਏ ਇਸ ਗੱਲ?
ਮੈਂ ਜਾ ਕੇ ਗੱਲ ਕਰਾਂਗਾ ਜੀ।
ਦਸ ਮਿੰਟ ਜੀ
ਹਾਂ, ਤੁਸੀਂ ਦਸ ਪੰਦਰਾਂ ਮਿੰਟ ਵੇਟ ਕਰੋ।
ਵੇਟ ਕਰਦੇ ਹਾਂ ਤੁਹਾਡੇ ਤੇ, ਸਾਨੂੰ ਅਸੀਂ ਭਰੋਸਾ ਕਰਦੇ, ਕਾਈਂਡਲੀ ਪਲੀਜ਼ ਕਰ ਦਿਓ।
ਜਿਹੜੀ ਵਾਈਟ ਕਰਨੀ ਹੈ ਥੋੜੀ ਕਾਈਂਡਲੀ ਬਾਹਰ ਕਰੋ।
ਕਾਂਗਰਸ ਪਾਰਟੀ, ਪਾਰਟੀ ਮਈ ਢੰਗ ਦੇ ਨਾਲ ਸਿਰਫ ਆਪਣਾ ਅਧਿਕਾਰ ਮੰਗ ਰਹੇ ਹਾਂ ਜੀ। ਅਸੀਂ ਕੋਈ ਕਿਸੇ ਦੀ ਖੈਰਾਤ ਨਹੀਂ ਮੰਗ ਰਹੇ, ਅਸੀਂ ਕਿਸੇ ਦੇ ਕੋ ਮੰਗਤੇ ਨਹੀਂਗੇ। ਅਸੀਂ ਲੋਕਾਂ ਨੇ ਜਮਹੂਰੀਅਤ ਵਿੱਚ ਸਾਨੂੰ ਵੋਟਾਂ ਪਾਈਆਂ ਜੀ, ਉਹਨਾਂ ਵੋਟਾਂ ਦਾ ਜਿਹੜੀ ਸਾਡੀ ਜਿੱਤ ਹੋਈ ਆ ਤਿੰਨੇ ਬਲਾਕ ਸੰਮਤੀਆਂ ਦੀ, ਉਹਦਾ ਅਧਿਕਾਰ ਲੈ ਕੇ ਜਾਵਾਂਗੇ, ਭਾਵੇਂ ਸਾਨੂੰ ਪੂਰੀ ਰਾਤ ਇੱਥੇ ਭੁੰਜੇ ਬਹਿਣਾ ਪਵੇ, ਦੋਨੋਂ ਗੇਟਾਂ ਦੇ ਆਲੇ ਦੁਆਲੇ ਬਹਿਣਾ ਪਵੇ, ਲੇਕਿਨ ਅਸੀਂ ਇਦਾਂ ਬੇਇਨਸਾਫੀ ਨਹੀਂ ਹੋਣ ਦੇਵਾਂਗੇ। ਬਸ ਇਸੇ ਕਰਕੇ ਤੁਹਾਡੇ ਨਾਲ ਜੁੜੇ ਸੀ। ਲੋੜ ਪਈ ਕਿਰਪਾ ਕਰਕੇ ਸਾਡੇ ਨਾਲ ਫਿਰ ਤੁਸੀਂ ਲਾਈਵ ਤੇ ਜੁੜਨਾ। ਵਰਲਡ ਵਾਈਡ ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ, ਉਹਦਾ ਇਸ ਵਕਤ ਬਦਲੇ ਤੇ ਉਤਰੇ ਹੋਏ ਨੇ ਜੀ। ਇਹ ਕੋਈ ਜਮਹੂਰੀਅਤ ਹੈ? ਇਹ ਸਰਾਸਰ ਧੱਕਾ ਵਾ। ਔਰ ਮੈਂ ਸਮਝਦਾ ਕਿ ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਕੇਜਰੀਵਾਲ ਤੇ ਭਗਵੰਤ ਮਾਨ, ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਆਮ ਜਿਹੇ ਬੰਦੇ ਆ, ਜਿਹੜੇ ਕਹਿੰਦੇ ਅਸੀਂ ਬੜੇ ਇਨਸਾਫ ਪਸੰਦ ਬੰਦੇ, ਅਸੀਂ ਅੰਦੋਲਨ ਚੋਂ ਉਤਰੇ ਆ, ਇਦਾਂ ਹੀ ਅੰਦੋਲਨ ਲਾਉਂਦੇ ਸੀ ਨਾ ਅੰਨਾ ਹਜ਼ਾਰੇ ਦਾ ਜਦੋਂ ਦਿੱਲੀ ਵਿੱਚ ਸੀਗਾ, ਇਦਾਂ ਹੀ ਉੱਥੇ ਭੁੰਜੇ ਬੈਠਦੇ ਸੀ ਨਾ। ਅੰਦੋਲਨ ਚੋਂ ਨਿਕਲ ਕੇ ਆਪ ਹੀ ਜ਼ੁਲਮ ਕਰ ਰਹੇ ਆ, ਆਪ ਹੀ ਪੁਲਿਸ ਦਾ ਸਹਾਰਾ ਲੈ ਰਹੇ ਹੋ, ਆਪ ਹੀ ਝੂਠੇ ਪਰਚੇ ਦਰਜ ਕਰ ਰਹੇ ਹੋ। ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ, ਅੱਜ ਸਾਡਾ ਜਿਹੜਾ ਕਾਊਂਟਿੰਗ ਦਾ ਦਿਨ ਸੀਗਾ, ਸਾਡੇ ਸਹਿਜਪਾਲ ਸਿੰਘ ਚੀਮਾ ਜਿਹੜੇ ਬਲਾਕ ਸੰਮਤੀ ਦੇ ਜੇਤੂ ਉਮੀਦਵਾਰ ਨੇ, ਉਹਨਾਂ ਦੀ ਕੱਲ ਰਾਤ ਪਰਚਾ ਦਰਜ ਕਰਤਾ ਜੀ। ਅੱਜ ਸਵੇਰੇ ਕਪੂਰਥਲਾ ਦੀ ਅਦਾਲਤ ਨੇ ਉਹਨਾਂ ਨੂੰ ਐਂਟੀਸਪੇਟਰੀ ਬੇਲ, ਇੰਟਰਿਮ ਬੇਲ ਜਿਹੜੀ ਆ, ਇੰਟਰਿਮ ਬੇਲ ਦੇ ਦਿੱਤੀ ਜੀ। ਉਹ ਤੋਂ ਪਹਿਲਾਂ ਸਾਡਾ ਇੱਕ ਉਮੀਦਵਾਰ ਪੂਰਨ ਸਿੰਘ, ਉਹਦੇ ਉੱਤੇ ਉਹਨਾਂ ਨੇ ਪਰਚਾ ਦਰਜ ਕਰਾਇਆ ਜੀ ਲਖਨ ਕੇ ਪੱਡੇ ਦਾ। ਇੱਕ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬੀਬੀ ਨਰਿੰਦਰਜੀਤ ਕੌਰ, ਉਹਦੇ ਹਸਬੰਡ ਪ੍ਰੋਫੈਸਰ ਜਸਵਿੰਦਰ ਸਿੰਘ ਕੂਕਾ ਤਲਵੰਡੀ ਤੋਂ, ਉਹਦੇ ਤੇ ਪਰਚਾ ਦਰਜ ਕਰਾਤਾ। ਕੀ ਇਹ ਇਲੈਕਸ਼ਨ ਹੈ ਜੀ? ਕੀ ਇਹ ਇਨਸਾਫ ਹੈ? ਕੀ ਇਸ ਨੂੰ ਕਹਿੰਦੇ ਨੇ ਆਮ ਆਦਮੀ ਪਾਰਟੀ ਜੀ? ਇਸ ਕਰਕੇ ਅਸੀਂ ਡਟੇ ਹੋਏ ਆ ਔਰ ਅਸੀਂ ਪੂਰਾ ਆਪਣਾ ਅਧਿਕਾਰ ਲੈ ਕੇ ਜਾਵਾਂਗੇ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ। ਅਸੀਂ ਆਪਣੇ ਆਪ ਨੂੰ ਸ਼ਾਂਤਮਈ ਰੱਖਿਆ ਵਾ, ਪਰ ਆਹ ਹੁੱਲੜਬਾਜ਼ ਦੇਖ ਰਹੇ ਤੁਸੀਂ, ਢੋਲ ਲੈ ਕੇ ਫਿਰਦੇ ਨੇ, ਦਾਰੂ ਪੀਤੀ ਹੋਈ ਸਾਰਿਆਂ ਨੇ। ਔਰ ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅਗਰ ਇੱਥੇ ਕੋਈ ਵੀ ਤਕਰਾਰ ਹੁੰਦਾ, ਸਾਰੀ ਪੁਲਿਸ ਜਿਹੜੀ ਹੈ ਰਿਸਪੌਂਸਿਬਲ ਆ, ਅਸੀਂ ਲਾਈਵ ਹੀ ਚੱਲਣ ਦਿਆਂਗੇ। ਅਗਰ ਕੋਈ ਨੌਬਤ ਆਈ ਕਿਸੇ ਤਰ੍ਹਾਂ ਦੀ, immediately get on to live action. ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਜਦੋਂ ਸਾਨੂੰ ਲੋੜ ਪਈ ਦੁਬਾਰਾ, ਅਸੀਂ ਦੁਬਾਰਾ ਤੁਹਾਡੀ ਕਚਹਿਰੀ 'ਚ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।